ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਜੋ ਕਲੈਕਸ਼ਨਾਂ ਫਸਟ ਲੈ ਕੇ ਆਈ ਹਾਂ, ਬਹੁਤ ਪਿਆਰੀਆਂ ਨੇ, ਸੋਹਣੇ ਰੰਗ ਨੇ ਤੇ ਪ੍ਰਾਈਸ ਬਹੁਤ ਹੀ ਜ਼ਿਆਦਾ ਅਫੋਰਡੇਬਲ ਹੈ। ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਆਉਣਗੇ, ਚਾਲੀ ਤੋਂ ਉੱਪਰ ਕਲਰ ਨੇ ਇਹਦੇ ਵਿੱਚ। ਤੇ ਇਹ ਵਾਲੇ ਜਿਹੜੇ ਸੂਟ ਨੇ, ਇਹ ਤੁਹਾਨੂੰ ਜਿਹੜਾ ਇਹਦਾ ਫੈਬਰਿਕ ਹੈ, ਉਹ ਸ਼ਰਟ ਤੁਹਾਨੂੰ ਕੋਟਾ ਚੈੱਕ ਮਿਲੇਗੀ ਤੇ ਨਾਲ ਉਹਦੇ ਡਿਜੀਟਲ ਪ੍ਰਿੰਟ ਹੈ ਸ਼ਰਟ ਦੇ ਉੱਪਰ। ਦੁਪੱਟਾ ਵੀ ਕੋਟਾ ਚੈੱਕ ਹੈ ਤੇ ਉਹ ਵੀ ਡਿਜੀਟਲ ਪ੍ਰਿੰਟ ਹੈ। ਸ਼ਰਟ ਤੇ ਜਿਹੜਾ ਦੁਪੱਟੇ ਦਾ ਸੇਮ ਜਿਵੇਂ ਕੋਟਾ ਚੈੱਕ ਹੈ ਵਿਦ ਡਿਜੀਟਲ ਪ੍ਰਿੰਟ, ਤੇ ਲੈਂਥ ਦੋਵਾਂ ਦੀ ਆਏਗੀ ਢਾਈ ਮੀਟਰ। ਜਿਹੜਾ ਇਹਨਾਂ ਵਿੱਚ ਤੁਹਾਨੂੰ ਬਾਟਮ ਦਾ ਫੈਬਰਿਕ ਮਿਲੇਗਾ ਢਾਈ ਮੀਟਰ ਦੀ ਲੈਂਥ ਵਾਲਾ, ਉਹ ਮਿਲੇਗਾ ਪਿਓਰ ਕੈਮਰਿਕ ਕਾਟਨ ਦਾ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ ਤੇ ਨਾਲ ਤੁਹਾਨੂੰ ਢਾਈ ਮੀਟਰ ਦਾ ਹੀ ਦੁਪੱਟੇ ਦਾ ਫੈਬਰਿਕ ਮਿਲੇਗਾ ਤੇ ਪ੍ਰਾਈਸ ਬਹੁਤ ਹੀ ਜ਼ਿਆਦਾ ਅਫੋਰਡੇਬਲ, ਸਿਰਫ ਤੇ ਸਿਰਫ ਪੰਜ ਸੌ ਦਸ ਰੁਪਿਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ, ਪਿਆਰੇ ਕਲਰ ਨੇ, ਪਲੇਨ ਬਾਟਮ ਦੇ ਨਾਲ ਪ੍ਰਿੰਟਡ ਡਿਜੀਟਲ ਪ੍ਰਿੰਟ ਦੀ ਸ਼ਰਟ ਤੇ ਡਿਜੀਟਲ ਪ੍ਰਿੰਟਡ ਦੁਪੱਟਾ ਆਏਗਾ। ਕਲਰ ਜਿਹੜੇ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਵਿੱਚ ਇਕਤਾਲੀ ਕਲਰ ਆਪਸ਼ਨ ਅਵੇਲੇਬਲ ਨੇ ਤੇ ਸਾਰੇ ਕਲਰ ਜਿਹੜੇ ਆ ਅਵੇਲੇਬਲ ਹੈ। ਪ੍ਰਾਈਸ ਸਿਰਫ ਇਹਦਾ ਪੰਜ ਸੌ ਦਸ ਰੁਪਏ ਆ। ਪੰਜ ਸੌ ਦਸ ਰੁਪਿਆਂ ਦੇ ਵਿੱਚ ਤੁਸੀਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਬਾਟਮ ਤੁਹਾਨੂੰ ਕੈਮਰਿਕ ਕਾਟਨ ਦੀ ਮਿਲੇਗੀ, ਸ਼ਰਟ ਤੇ ਦੁਪੱਟਾ ਦੋਨੋਂ ਤੁਹਾਨੂੰ ਪਿਓਰ ਜਿਹੜੇ ਆ ਕਿ ਕੋਟਾ ਚੈੱਕ ਦੇ ਨਾਲ ਮਿਲਣਗੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਜਾਂ ਸੂਟ ਬਾਏ ਕਰਨਾ ਹੈ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਵਿੱਚੋਂ। ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨਾਂ ਮੈਂ ਅੱਜ ਦੋ ਤਰ੍ਹਾਂ ਦੀਆਂ ਹੀ ਲੈ ਕੇ ਆਈ ਹਾਂ। ਫਸਟ ਜਿਹੜੀ ਪੰਜ ਸੌ ਦਸ ਵਾਲੀ ਹੈ ਤੇ ਸੈਕਿੰਡ ਕਲੈਕਸ਼ਨ ਜਿਹੜੀ ਕਿ ਹੁਣ ਸ਼ੁਰੂ ਹੋਈ ਹੈ, ਇਹਦੇ ਵਿੱਚ ਤੁਹਾਨੂੰ ਬਾਟਮ ਪਲੇਨ, ਸ਼ਰਟ ਦੁਪੱਟਾ ਪਲੇਨ ਤੇ ਸ਼ਰਟ ਜਿਹੜੀ ਆ ਉਹ ਪ੍ਰਿੰਟਡ ਮਿਲੇਗੀ। ਲੈਂਥ ਇਹਨਾਂ ਦੀ ਢਾਈ ਢਾਈ ਮੀਟਰ ਦੀ ਆਏਗੀ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਹੈ ਤੇ ਢਾਈ ਮੀਟਰ ਦੇ ਦੁਪੱਟੇ ਦੀ ਲੈਂਥ ਮਿਲੇਗੀ। ਫੈਬਰਿਕ ਜਿਹੜਾ ਹੈ ਤੁਹਾਨੂੰ ਸ਼ਰਟ ਜਿਹੜੀ ਹੈ ਉਹ all over pure cambric cotton, ਬਾਰੇ ਦਾ ਵੱਡਾ ਹੈ ਤੇ ਨਾਲ ਡਿਜੀਟਲ ਪ੍ਰਿੰਟ ਹੈ। ਪਿਓਰ ਕੈਮਰਿਕ ਕਾਟਨ ਦੀ ਸ਼ਰਟ ਦਾ ਫੈਬਰਿਕ ਹੈ, ਬਾਰ ਵੱਡਾ ਢਾਈ ਮੀਟਰ ਦੀ ਲੈਂਥ ਵਾਲਾ, ਤੇ ਨਾਲ ਦੁਪੱਟਾ ਜਿਹੜਾ ਇਹਦਾ ਆਏਗਾ ਪਿਓਰ ਮਸਲੀਨ ਦਾ ਆਏਗਾ ਤੇ ਉਹ ਵੀ ਢਾਈ ਮੀਟਰ ਦੀ ਲੈਂਥ ਵਾਲਾ ਆਏਗਾ। ਤੇ ਬਾਟਮ ਪਲੇਨ ਜਿਹੜਾ ਹੈ ਉਹਦਾ ਫੈਬਰਿਕ ਜਿਹੜਾ ਕਿ ਕੈਮਰਿਕ ਹੈ, ਬਾਟਮ ਪਲੇਨ ਹੈ, ਦੁਪੱਟਾ ਪਲੇਨ ਹੈ। ਸ਼ਰਟ ਜਿਹੜੀ ਉਹ ਡਿਜੀਟਲ ਪ੍ਰਿੰਟ ਕੈਮਰਿਕ ਕਾਟਨ ਦੇ ਨਾਲ ਆਏਗੀ, ਬਾਰ ਕਾਫੀ ਵੱਡਾ ਢਾਈ ਮੀਟਰ ਦੀ ਲੈਂਥ ਨਾਲ ਹੈ। ਇਹਨਾਂ ਵਿੱਚ ਜਿਹੜੇ ਕਲਰ ਆਪਸ਼ਨ ਮੇਰੇ ਕੋਲ ਅਵੇਲੇਬਲ ਹੈਗੇ ਨੇ, ਉਹ ਚਾਲੀ ਕਲਰ ਆਪਸ਼ਨ ਨੇ ਤੇ ਮੈਂ ਉਹ ਸਾਰੇ ਇੱਥੇ ਐਡ ਕੀਤੇ ਨੇ। ਪਿੰਕ ਹੋ ਗਿਆ, ਬਲੈਕ ਹੋ ਗਿਆ, ਵਾਈਟ, ਸਾਰੇ ਕਲਰ ਹੈਗੇ ਨੇ ਇਹਦੇ ਵਿੱਚ। ਜਿਹੜਾ ਵੀ ਤੁਸੀਂ ਬਾਏ ਕਰਨਾ, ਤੁਸੀਂ ਬਾਏ ਕਰ ਸਕਦੇ ਹੋ। ਤੇ ਇਹਦਾ ਜਿਹੜਾ ਪ੍ਰਾਈਸ ਆ ਸਿਰਫ ਤੇ ਸਿਰਫ ਛੇ ਸੌ ਅੱਸੀ ਆ। ਛੇ ਸੌ ਅੱਸੀ ਵਿੱਚ ਤੁਹਾਨੂੰ ਆ ਪਿਓਰ ਕੈਮਰਿਕ ਕਾਟਨ ਦੇ ਸੂਟ ਮਿਲਣਗੇ, ਬਹੁਤ ਸਪੈਸ਼ਲ ਨੇ ਗਰਮੀਆਂ ਲਈ। Free shipping charges all over India, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਤੇ ਮੈਂ ਨੰਬਰ ਦਿੱਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਅਗਰ ਇਹਨਾਂ ਵਿੱਚੋਂ ਬਾਈ ਕਰਨਾ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਉਹਨਾਂ ਵਿੱਚੋਂ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਸੂਟ ਸਿਰਫ ਤੇ ਸਿਰਫ ਛੇ ਸੌ ਅੱਸੀ ਵਿੱਚ ਨੇ, ਛੇ ਸੌ ਅੱਸੀ ਰੁਪਿਆਂ ਦੇ ਵਿੱਚ, free shipping charges, home delivery available. ਤੁਹਾਡੇ ਘਰ ਤੱਕ ਸੂਟ ਪਹੁੰਚਣਗੇ ਤੇ ਸ਼ਿਪਿੰਗ ਚਾਰਜਸ ਜਿਹੜੇ ਉਹ ਬਿਲਕੁਲ ਫ੍ਰੀ ਨੇ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.